ਗੁਰਦਾਸਪੁਰ ਵਿੱਚ ਹੋਇਆ ਭਿਆਨਕ ਹਾਦਸਾ, ਤੇਜ਼ ਰਫ਼ਤਾਰ ਗੱਡੀ ਬਿਜਲੀ ਦੇ ਖੰਭੇ ਨਾਲ ਵੱਜੀ, ਖੰਭਾ ਵੀ ਟੁੱਟ ਗਿਆ। ਜਾਣਕਾਰੀ ਅਨੁਸਾਰ ਗੱਡੀ ਵਿੱਚ ਪੰਜ ਲੋਕ ਸਵਾਰ ਸਨ, ਫਿਲਹਾਲ ਤਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ। ਦੇਖੋ ਪੂਰੀ ਰਿਪੋਰਟ News Punjab ਤੇ।
ਭਾਜੀ ਕੀ ਨਾਂ ਜੇ ਕਿਹੜਾ ਰੋਡ ਹੈ
ਅਕਸ਼ੇ ਨਾਮ ਇਹ ਆਪਣੇ ਨਵੀਪੁਰ ਕਲੋਨੀ ਦੇ ਲਾਗੇ ਹੈ।
ਕੀ ਘਟਨਾ ਹੋਈ ਹੈ ਸਾਰੀ ਜਿਹੜੀ ਗੱਡੀ
ਘਟਨਾ ਇਹਨਾਂ ਨੇ ਸਰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੰਟਰੋਲ ਨਹੀਂ ਹੋਈ ਗੱਡੀ ਇਹਨਾਂ ਕੋਲ, ਫਾਸਟ ਦੱਬੀ ਗਈ ਇਸ ਤੇ ਉਹਦੇ ਚੱਕਰ ਨਾਲ ਇਹਨਾਂ ਦਾ ਨੁਕਸਾਨ ਹੋ ਗਿਆ। ਮਤਲਬ ਮੁੰਡੇ ਬਚ ਗਏ ਵੈਸੇ ਬਚਾਇਆ ਪੰਜ ਮੁੰਡੇ ਸੀ ਵਿੱਚ ਗੱਡੀ ਦੇ ਸਵਾਰ ਤੇ ਬਚਾਇਆ ਇਹਨਾਂ ਦਾ ਕੋਈ ਉਹੋ ਜਿਹੀ ਸੱਟ ਨਹੀਂ ਲੱਗੀ ਜੀ ਠੀਕ ਠਾਕ ਹੈ ਬੱਬਰੀ ਹਸਪੀਟਲ ਵਿੱਚ ਹੁਣ ਗਏ ਆ। ਬਾਕੀ
ਘਟਨਾ ਸਾਰੀ ਹੋਈ ਕਿਵੇਂ ਆ ਕਿ ਕਿਹੜੀ ਚੀਜ਼ ਨਾਲ ਵੱਜੀ ਹੈ? ਕਿਸੇ ਖੰਭੇ ਨਾਲ ਲੱਗ
ਵੱਜੀ ਨਹੀਂ ਇਹਨਾਂ ਕੋਲ, ਇਸ ਤਰ੍ਹਾਂ ਓਵਰਟੇਕ ਕਰਦੇ ਕੰਟਰੋਲ ਨਹੀਂ ਗੱਡੀ ਹੋਈ।
ਖੰਭੇ ਨਾਲ ਵੱਜੀ।
ਖੰਭੇ ਨਾਲ ਵੱਜੀ, ਖੰਭੇ ਨੂੰ ਵੀ ਤੋੜ ਕੇ ਗਾੜੀ ਲੰਘ ਗਈ ਗੱਡੀ, ਅੱਗੇ ਜਾ ਕੇ ਦਰਖਤ ਤੇ ਟੰਗੋਈ, ਫਿਰ ਜਾ ਕੇ ਟੁੱਕੀ ਗੱਡੀ।
ਤੇ ਨੌਜਵਾਨ ਕਿਵੇਂ ਖੁਦ ਆ ਗਏ ਬਾਹਰ ਜਾਂ ਲੋਕਾਂ ਨੇ ਕੱਢਿਆ ਆ ਕੇ?
ਕੱਢੇ ਆਣ ਕੇ ਲੋਕਾਂ ਨੇ ਵਿੱਚ ਥੋੜੀ ਹੈਲਪ ਕੀਤੀ ਉਹਨਾਂ ਦੀ, ਫਿਰ ਵਿੱਚੋਂ ਬਚਾਅ ਹੋ ਗਿਆ ਵੈਸੇ।
ਤੇ ਸੱਟਾਂ ਵਗੈਰਾ ਵੀ ਲੱਗੀਆਂ ਜਾਂ ਬਚਾਏ
ਸੱਟਾਂ ਨਾਰਮਲੀ ਇਦਾਂ ਪਤਰੀ ਪੁਤਰੀਆਂ ਫਰੀਆਂ ਹੋਣਗੀਆਂ ਸਾਡਾ ਸੁੱਡਾਂ ਬਾਹਾਂ ਬੂਹਾਂ ਤੇ ਬਸ, ਕੋਈ ਇੰਨਾ ਖਾਸ ਨਹੀਂ ਹੈ, ਠੀਕ ਹੈ, ਨਾਰਮਲੀ ਹੈ।
ਕੁਛ ਪਤਾ ਲੱਗਿਆ ਕਿੰਨੇ ਨੌਜਵਾਨ ਸੀ ਵਿੱਚ ਜਾਂ ਪੰਜ ਤੇ ਹੁਣ ਉਹਨਾਂ ਨੂੰ ਫਿਰ ਹਸਪੀਟਲ ਪਹੁੰਚਾਇਆ ਗਿਆ?
ਪੰਜ ਸਵਾਰ ਸੀ। ਹਾਂਜੀ। ਹਸਪੀਟਲ ਪਹੁੰਚਾਇਆ ਗਿਆ ਬੱਬਰੀ।
ਕੁਛ ਪਤਾ ਕਿ ਕਿੱਥੇ ਜਾ ਰਹੇ ਜਾਂ ਕੌਣ ਸੀ ਕੋਈ ਜਾਣਕਾਰੀ ਪ੍ਰਾਪਤ ਪੁਲਿਸ ਅਧਿਕਾਰੀ ਆਏ ਕੋਈ ਮੌਕੇ ਤੇ?
ਇੰਨਾ ਨਹੀਂ ਸਰ ਜਾਣਕਾਰੀ। ਹਾਂਜੀ ਆਏ ਤੇ ਹਾਂਜੀ।
ਆਏ ਤੇ ਰੋਡ ਹੈਗਾ ਵਾ ਤੇ ਕੀ ਘਟਨਾ ਹੋਈ ਆ ਸਾਰੀ?
ਇਹ ਬਾਈਪਾਸ ਨਬੀਪੁਰ ਪੈਂਦਾ ਵਾ। ਮੌਕੇ ਦਾ ਇਹ ਪਤਾ ਇਹ ਲੱਗਾ ਵਾ ਵੀ ਗੱਡੀ ਓਵਰ ਸਪੀਡ ਗੱਡੀ ਆ ਰਹੀ ਸੀ, ਜਿਹੜੀ ਅਚਾਨਕ ਇਹ ਦਰਖਤ ਦੇ ਵਿੱਚ ਜਾ ਟਕਰਾਈ ਆ ਤੇ ਜਿਹੜੇ ਮਾੜੀਆਂ ਮੋਟੀਆਂ ਜਿਹੜੇ ਚਾਲਕਾਂ ਨੂੰ ਸੱਟਾਂ ਸੁੱਟਾਂ ਲੱਗੀਆਂ, ਘਰੀਟਾਂ ਘੁੱਟਾਂ ਲੱਗੀਆਂ, ਬਾਕੀ ਬਚਾਅ ਵਾ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਉਹਨਾਂ ਨੂੰ ਬੱਬਰੀ ਹਸਪੀਟਲ ਫਿਰ ਵੀ ਆਈ ਰ- ਦਾਖਲ ਕਰਾ ਦਿੱਤਾ।
ਭਾਜੀ ਵੱਜੀ ਬੜੀ ਜ਼ੋਰ ਨਾਲ, ਪਰ ਦੇਖਾਂ ਵੀ ਟੁੱਟ ਗਿਆ ਸਾਰਾ ਬਿਜਲੀ ਦਾ।
ਹਾਂ ਖੰਭਾ ਵੀ ਓਵਰ ਸਪੀਡ ਆ ਰਹੀ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਰਹੀ, ਜਿਹੜੀ ਜਾ ਟਕ- ਆਪਣੇ ਖੰਭੇ ਤੋਂ ਟਕਰਾਈ ਤੇ ਸਿੱਧੀ ਦਰਖਤ ਜਾ ਵੱਜੀ।
ਮੇਨ ਸਰ, ਮੇਨ ਵਜ੍ਹਾ ਕੀ ਲੱਗ ਰਹੀ ਆ? ਕੰਟਰੋਲ ਨਹੀਂ ਹੋ
ਮੇਨ ਵਜ੍ਹਾ ਇਹੋ ਹੀ ਜ਼ਿਆਦਾ ਕਿ ਅ, ਸੇੜ ਅ, ਤੇਜ਼ ਸਪੀਡ ਦੇ ਨਾਲ ਆ ਰਹੀ ਸੀ ਗੱਡੀ, ਕੰਟਰੋਲ ਨਹੀਂ ਰਹੀ।
ਪਤਾ ਲੱਗਿਆ ਨੌਜਵਾਨ ਕਿੱਥੇ ਦੇ ਜਾਂ?
ਇਹ ਕੁਛ ਪਤਾ ਲੱਗਾ ਕਿ ਇੱਕ ਮੁੰਡਾ ਦਿਨਾ ਨਗਰ ਦਾ, ਉਹਦਾ ਨਾਂ ਹੈਗਾ ਵਾ ਅ, ਇਹ ਪ੍ਰਿੰਸ ਪ੍ਰਿੰਸ ਮੁੰਡਾ ਦਿਨਾ ਨਗਰ ਦਾ। ਬਾਕੀ ਉੱਥੋਂ ਹੀ ਬੱਬਰੀ ਹਸਪੀਟਲ ਦਾ, ਉਹ ਬਾਕੀ ਪਤਾ ਕਰ ਲੈਣੇ ਉੱਥੋਂ ਜਾ ਕੇ ਟੋਟਲ ਕੋਈ ਕਰੀਬ ਤਿੰਨ ਚਾਰ ਕਰੀਬ ਦੱਸਦੇ ਲੜਕੇ।
ਟੋਟਲ ਕਿੰਨੇ ਜਾਣੇ ਜੀ ਵਿੱਚ ਜੀ? ਬਚਾਅ ਹੋ ਗਿਆ ਸਾਰਾ?
ਬਚਾ ਸਾਰਿਆਂ ਦਾ ਬਚਾਇਆ।
ਕੋਈ ਨਸ਼ੇ ਦਾ ਕੋਈ ਸੇਵਨ ਤਾਂ ਨਹੀਂ?
ਨਹੀਂ ਨਹੀਂ ਨਸ਼ੇ ਵਾਲਾ ਕੋਈ ਸੇਵਨ ਨਹੀਂ ਹੈਗਾ ਜਾ ਕੇ ਫਿਰ ਵੀ ਅਸੀਂ ਪਤਾ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਕੀ ਹਾਲਾਤ ਆ ਕਿਉਂ ਵੱਜੀ ਗੱਡੀ।
ਵੈਸੇ ਉਹ।